ਅੱਜ ਉਹ ਬਹੁਤ ਵੱਡਾ ਐਲਾਨ ਹੋਇਆ ਤੇ ਅੱਜ ਲਾਗੂ ਹੋਣ ਜਾ ਰਿਹਾ ਹੈ, ਜਿਹਨੂੰ ਸੁਣ ਕੇ ਸਰਕਾਰਾਂ ਹੱਕੀਆਂ ਬੱਕੀਆਂ ਨੇ, ਸਰਕਾਰਾਂ ਹੈਰਾਨ ਨੇ ਔਰ ਪੂਰਾ ਪੰਜਾਬ ਟਿਕ ਟਿਕੀ ਲਾ ਕੇ ਦੇਖ ਰਿਹਾ ਹੈ, ਕਿਉਂਕਿ ਪੂਰਾ ਪੰਜਾਬ ਇਹ ਦਿਨ ਦੇਖਣਾ ਚਾਹੁੰਦਾ ਸੀ। ਪੂਰੇ ਪੰਜਾਬ ਦੇ ਮਨ ਦੀ ਇੱਛਾ ਪੂਰੀ ਹੋ ਰਹੀ ਹੈ। ਕੀ ਹੋਣ ਜਾ ਰਿਹਾ ਹੈ, ਪੂਰੀ ਗੱਲ ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ ਚਾਰ ਵੱਡੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਤੁਹਾਨੂੰ ਜਾਣਕਾਰੀ ਦੇਣੀ ਹੈ। ਗੌਰ ਨਾਲ ਸੁਣਿਓ, ਪੂਰਾ ਅਖੀਰ ਤੱਕ ਸੁਣਿਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਦੇਖੋ ਜੀ, ਸੰਯੁਕਤ ਕਿਸਾਨ ਮੋਰਚਾ S K M, ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਦਾ ਪੂਰਾ ਜਿਹੜਾ ਵੱਖਰੇ ਤੌਰ ਤੇ ਲੜਾਈ ਲੜ ਰਿਹਾ ਸੀ ਜਗਜੀਤ ਸਿੰਘ ਡੱਲੇਵਾਲ ਨਾਲੋਂ, ਅੱਜ ਜੋਗਿੰਦਰ ਸਿੰਘ ਉਗਰਾਹਾਂ, ਰਾਜੇਵਾਲ, ਡਾਕਟਰ ਦਰਸ਼ਨਪਾਲ, ਰਕੇਸ਼ ਟਿਕੈਤ, ਸਾਰਾ ਸੰਯੁਕਤ ਮੋਰਚਾ ਡੱਲੇਵਾਲ ਕੋਲ ਖਨੌਰੀ ਬਾਰਡਰ ਜਾ ਰਿਹਾ ਹੈ। ਔਰ ਅੱਜ ਪੂਰਾ ਸੰਯੁਕਤ ਮੋਰਚਾ ਇੱਕ ਪ੍ਰਪੋਜ਼ਲ ਲੈ ਕੇ, ਛੇ ਨੁਕਾਤੀ ਇੱਕ ਪ੍ਰਪੋਜ਼ਲ ਲੈ ਕੇ ਡੱਲੇਵਾਲ ਕੋਲ ਜਾ ਰਿਹਾ ਹੈ ਤੇ ਉਹ ਇਹ ਪ੍ਰਪੋਜ਼ਲ ਹੈ ਕਿ ਆਓ ਇਹਨਾਂ ਨੁਕਤਿਆਂ ਦੇ ਉੱਪਰ ਏਕਤਾ ਕਰੀਏ ਔਰ ਇਕੱਠੇ ਹੋ ਕੇ ਲੜਾਈ ਲੜੀਏ, ਜਿਹੜਾ ਕੱਲੇ-ਕੱਲੇ ਲੜ ਰਹੇ ਆ ਉਹ ਕੰਮ ਬੰਦ ਕਰੀਏ। ਤੇ ਹੁਣ ਸਰਕਾਰਾਂ ਸੱਚਮੁੱਚ ਹੱਕੀਆਂ ਬੱਕੀਆਂ ਨੇ, ਸਰਕਾਰਾਂ ਨੂੰ ਭਾਜੜ ਪਈ ਹੈ, ਸਰਕਾਰਾਂ ਪਰੇਸ਼ਾਨ ਨੇ, ਕਿਉਂਕਿ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਬੜੇ ਟਾਈਮ ਤੋਂ ਚੱਲਦੀ ਰਹੀ ਹੈ। ਕਈ ਵਾਰ ਆਪਾਂ ਨੂੰ ਇੰਜ ਜਾਪਦਾ ਹੈ ਕਿ ਇਹ ਤਾਂ ਆਪਣੇ ਆਪ ਅੱਡੋ ਪਾਟੀ ਹੋਏ ਪਏ ਨੇ, ਆਪਣੇ ਆਪ ਹੀ ਨਿਖੜੇ ਪਏ ਨੇ, ਪਰ ਨਹੀਂ ਮਿੱਤਰੋ, ਹਕੂਮਤਾਂ ਤੇ ਸਿਆਸਤਾਂ ਬੜਾ ਕੁਝ ਕਰਦੀਆਂ ਨੇ ਔਰ ਕਈ ਵਾਰ ਪਤਾ ਹੀ ਨਹੀਂ ਲੱਗਦਾ ਕਿਵੇਂ ਕਿਵੇਂ ਕੀ ਕੀ ਕੀਤਾ ਜਾ ਰਿਹਾ ਹੁੰਦਾ। ਕਈ ਇਹੋ ਜਿਹੇ ਬਿਆਨ ਦਿੱਤੇ ਜਾਂਦੇ ਨੇ, ਦਵਾਏ ਜਾਂਦੇ ਨੇ, ਕਈ ਇਹੋ ਜਿਹੀਆਂ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਜਿਨ੍ਹਾਂ ਦੇ ਨਾਲ ਏਕਤਾ ਤੋੜੀਆਂ ਜਾ ਸਕਣ। ਔਰ ਇਹੀ ਫਾਰਮੂਲਾ ਸਦੀਆਂ ਤੋਂ ਸੰਘਰਸ਼ ਕਰਨ ਵਾਲੇ ਲੋਕਾਂ ਤੇ ਵਰਤਿਆ ਤੇ ਅਜਮਾਇਆ ਜਾਂਦਾ ਰਿਹਾ। ਅੱਜ ਜੋਗਿੰਦਰ ਸਿੰਘ ਉਗਰਾਹਾਂ ਨੇ ਜਗਜੀਤ ਸਿੰਘ ਡੱਲੇਵਾਲ ਬਾਰੇ ਇੱਕ ਬਹੁਤ ਵੱਡੀ ਗੱਲ ਬੋਲੀ ਹੈ, ਜਿਹੜੀ ਸਾਰਿਆਂ ਨੂੰ ਬਹੁਤ ਚੰਗੀ ਲੱਗੀ ਹੈ, ਪਿਆਰੀ ਲੱਗੀ ਹੈ। ਉਹ ਕੀ ਬੋਲੀ ਹੈ? ਉਹ ਇਹ ਬੋਲਿਆ, ਬਹੁਤ ਵੱਡੇ ਲੋਕ ਇਕੱਠ ਦੇ ਵਿੱਚ ਜੋਗਿੰਦਰ ਉਗਰਾਹਾਂ ਨੇ ਮੋਗੇ ਦੀ ਰੈਲੀ 'ਚ ਇਹ ਕਿਹਾ ਕਿ ਸ਼ੰਭੂ ਤੇ ਖਨੌਰੀ ਚੱਲ ਰਹੇ ਕਿਸਾਨ ਮੋਰਚੇ ਦੇ ਖਿਲਾਫ ਕੋਈ ਵੀ ਬੰਦਾ ਇੱਕ ਵੀ ਸ਼ਬਦ ਨਾ ਬੋਲੇ। ਉਹ ਸਾਡੇ ਨੇ, ਉਹਨਾਂ ਦੀਆਂ ਮੰਗਾਂ ਵੀ ਸਾਡੇ ਵਾਲੀਆਂ ਨੇ, ਅਸੀਂ ਭਰਾ ਏ, ਤੇ ਕੋਈ ਬੰਦਾ ਉਸ ਮੋਰਚੇ ਦੇ ਖਿਲਾਫ ਇੱਕ ਵੀ ਸ਼ਬਦ ਨਾ ਬੋਲੇ। ਇਹ ਜੋਗਿੰਦਰ ਸਿੰਘ ਉਗਰਾਹਾਂ ਨੇ ਖੁਦ ਐਲਾਨ ਕੀਤਾ ਮੋਗੇ ਦੀ ਮਹਾ ਕਿਸਾਨ ਪੰਚਾਇਤ ਦੇ ਵਿੱਚ। ਤੁਹਾਨੂੰ ਕਿਵੇਂ ਲੱਗਦਾ ਹੈ? ਆਪਣਾ ਕਮੈਂਟ ਯਾਰ ਜ਼ਰੂਰ ਕਰਿਓ। ਔਰ ਅੱਜ ਜਗਜੀਤ ਸਿੰਘ ਡੱਲੇਵਾਲ ਜਿਹੜਾ ਕਿ ਮਰਨ ਵਰਤ ਦੇ ਪੰਤਾਲਵੇਂ ਦਿਨ ਦੇ ਵਿੱਚ ਹੈ, ਬਹੁਤ ਨਾਜ਼ੁਕ ਸਥਿਤੀ ਹੈ, ਉਹਦੇ ਕੋਲ ਅੱਜ ਉਹਦੇ ਨਾਲ ਇਕੱਠੇ ਤੌਰ ਤੇ ਲੜਾਈ ਲੜਨ ਵਾਲੇ, ਦਿੱਲੀ ਮੋਰਚੇ ਟਾਈਮ ਇਕੱਠੇ ਬੈਠਣ ਵਾਲੇ ਜੋਗਿੰਦਰ ਸਿੰਘ ਉਗਰਾਹਾਂ, ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲਾ, ਡਾਕਟਰ ਦਰਸ਼ਨਪਾਲ, ਰਕੇਸ਼ ਟਿਕੈਤ, ਹਰਿੰਦਰ ਲੱਖੋਵਾਲ, ਮਨਜੀਤ ਧਨੇਰ ਹੋਰੀ ਔਰ ਤਮਾਮ ਨਿਰਭੈ ਸਿੰਘ ਢੁੱਡੀਕੇ ਹੋਰਾਂ ਸਮੇਤ ਤਮਾਮ ਜਥੇਬੰਦੀਆਂ ਜਿਹੜੀਆਂ ਨੇ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਅੱਜ ਉੱਥੇ ਪਹੁੰਚ ਰਹੀਆਂ ਨੇ। ਇੱਕ ਸੌ ਇੱਕ ਬੰਦਿਆਂ ਦਾ ਜੱਥਾ ਲੈ ਕੇ ਅੱਜ ਖਨੌਰੀ ਮੋਰਚੇ ਦੇ ਉੱਪਰ ਸੰਯੁਕਤ ਕਿਸਾਨ ਮੋਰਚਾ ਜਾ ਰਿਹਾ। ਪਰ ਹੁਣ ਵੇਖਣਾ ਇਹ ਹੈ ਕਿ ਏਕਤਾ ਤੋਂ ਪਿੱਛੇ ਕੌਣ ਹਟਦਾ, ਏਕਤਾ ਚਾਹੁੰਦਾ ਕੌਣ ਹੈ ਤੇ ਕੌਣ ਨਹੀਂ। ਦੇਖੋ, ਜਿਹੜਾ ਵੀ ਏਕਤਾ ਨਹੀਂ ਚਾਹੁੰਦਾ, ਲਾਜ਼ਮੀ ਤੌਰ ਤੇ ਲੋਕਾਂ ਨੂੰ ਪਛਾਣ ਕਰ ਲੈਣੀ ਚਾਹੀਦੀ ਹੈ। ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਹੈ, ਜਿਹੜਾ ਕਿਸਾਨੀ ਦਾ ਭਲਾ ਚਾਹੁੰਦਾ ਹੈ, ਉਹ ਏਕਤਾ ਵੀ ਕਰਨਾ ਚਾਹੁੰਦਾ ਹੋਊਗਾ, ਕਿਉਂਕਿ ਸੈਂਟਰ ਸਰਕਾਰ ਦੇ ਨਾਲ ਲੜਾਈ ਏਕਤਾ ਕੀਤੇ ਬਿਨਾਂ ਨਹੀਂ ਲੜੀ ਜਾ ਸਕਦੀ। ਅੱਗੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਦਿੱਲੀ ਮੋਰਚਾ ਲਾਇਆ ਸੀ, ਤਾਂ ਵੀ ਤੇਰਾਂ ਚੌਦਾਂ ਮਹੀਨੇ ਸਾਢੇ ਸੱਤ ਸੌ ਦੇ ਕਰੀਬ ਸ਼ਹੀਦੀਆਂ ਤੋਂ ਬਾਅਦ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਸਰਕੀ ਸੀ। ਤੇ ਹੁਣ ਐਵੇਂ ਨਹੀਂ ਕੁਝ ਹੋਣਾ, ਜੇ ਇਕੱਠੇ ਹੋ ਕੇ ਲੜਾਈ ਲੜੇਗਾ ਪੰਜਾਬ ਤਾਂ ਹੋਣਾ। ਸੰਯੁਕਤ ਕਿਸਾਨ ਮੋਰਚੇ ਨੇ ਮੋਗਾ ਦੇ ਵਿੱਚ ਇੱਕ ਬਹੁਤ ਵੱਡਾ ਮਹਾ ਇਕੱਠ ਕਰਕੇ ਰੈਲੀ ਕੀਤੀ। ਜਿਵੇਂ ਉਸ ਦਿਨ ਇਕੱਠ ਖਨੌਰੀ ਮੋਰਚੇ ਤੇ ਹੋਇਆ ਜਦੋਂ ਡੱਲੇਵਾਲ ਸਾਹਿਬ ਨੇ ਸੱਦਾ ਦਿੱਤਾ ਸੀ, ਜਿਵੇਂ ਉਸੇ ਦਿਨ ਹੀ ਇਕੱਠ ਹਰਿਆਣਾ ਦੇ ਟੋਹਾਣਾ 'ਚ ਹੋਇਆ ਸੀ, ਉਸੇ ਤਰ੍ਹਾਂ ਦਾ ਹੀ ਇੱਕ ਬੜਾ ਹੀ ਵੱਡਾ ਇਕੱਠ ਮੋਗਾ ਦੇ ਵਿੱਚ ਕੱਲ੍ਹ ਹੋਇਆ। ਔਰ ਉਸ ਇਕੱਠ ਦੇ ਵਿੱਚ ਫਿਰ ਐਲਾਨ ਕੀਤੇ ਗਏ ਕਿ ਇਹਨਾਂ ਛੇ ਨੁਕਤਿਆਂ ਤੇ ਅਸੀਂ ਉਹਨਾਂ ਦੇ ਨਾਲ ਏਕਤਾ ਕਰਨ ਜਾਵਾਂਗੇ। ਹੁਣ ਆਪਣੇ ਆਪ S K M ਸੰਯੁਕਤ ਕਿਸਾਨ ਮੋਰਚਾ ਉੱਥੇ ਜਾ ਰਿਹਾ ਹੈ ਤੇ ਹੁਣ ਅੱਗੇ ਕੀ ਹੋਵੇਗਾ ਉਹ ਤੁਹਾਨੂੰ ਅੱਜ ਹੁਣੇ ਉੱਥੋਂ ਲਾਈਵ ਦਿਖਾਵਾਂਗੇ। ਅਗਲੀ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤੇ ਨੇ, ਉਹਨਾਂ ਨੇ ਆਪਣੀ ਇੱਛਾ, ਆਖਰੀ ਇੱਛਾ ਦਾ ਪ੍ਰਗਟਾਵਾ ਕੀਤਾ। ਦੋ ਤਿੰਨ ਗੱਲਾਂ ਉਹਨਾਂ ਨੇ ਕਹੀਆਂ ਨੇ। ਪਹਿਲੀ ਗੱਲ ਜਗਜੀਤ ਸਿੰਘ ਡੱਲੇਵਾਲ ਨੇ ਆਖਰੀ ਇੱਛਾ ਵਜੋਂ ਇਹ ਕਹੀ ਹੈ ਕਿ ਇਸ ਤੋਂ ਬਾਅਦ ਮੈਨੂੰ ਕੋਈ ਮਿਲਣ ਨਾ ਆਵੇ, ਮੈਂ ਇਕੱਲਾ ਹੀ ਹੁਣ ਆਖਰੀ ਸਾਹ ਤੱਕ ਰਵਾਂਗਾ। ਦੂਜੀ ਗੱਲ ਉਹਨਾਂ ਨੇ ਇਹ ਆਖੀ ਕਿ ਮੇਰੇ ਕੋਲ ਗੁਰਬਾਣੀ ਲਾ ਦਿਓ ਚਿੱਪ ਚਪਾ ਕੇ, ਤੇ ਮੈਂ ਚਾਹੁੰਦਾ ਕਿ ਜਦੋਂ ਮੈਂ ਮਰਾਂ ਜਾਂ ਮੈਂ ਇਸ ਧਰਤੀ ਤੋਂ ਜਾਵਾਂ ਤਾਂ ਮੇਰੇ ਕੰਨਾਂ ਦੇ ਵਿੱਚ ਗੁਰਬਾਣੀ ਪੈ ਰਹੀ ਹੋਵੇ। ਤੀਜੀ ਗੱਲ ਉਹਨਾਂ ਨੇ ਇਹ ਆਖੀ ਕਿ ਮੇਰੀ ਲਾਸ਼ ਨੂੰ ਇੱਥੇ ਹੀ ਉਦੋਂ ਤੱਕ ਰੱਖਿਆ ਜਾਵੇ ਜਦੋਂ ਤੱਕ ਕੇਂਦਰ ਸਰਕਾਰ ਮੰਗਾਂ ਮੰਨ ਨਹੀਂ ਲੈਂਦੀ, ਔਰ ਮੇਰੀ ਜੇ ਮੈਨੂੰ ਕੁਝ ਹੋ ਜਾਵੇ ਤਾਂ ਮੇਰੇ ਸਰੀਰ ਨੂੰ ਇੱਥੋਂ ਚੱਕ ਕੇ ਲੈ ਕੇ ਨਾ ਜਾਇਆ ਜਾਵੇ। ਇਹ ਤਿੰਨ ਗੱਲਾਂ ਜਿਹੜੀਆਂ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਬੋਲੀਆਂ ਨੇ ਔਰ ਇਹ ਬਹੁਤ ਭਾਵੁਕ ਵੀ ਕਰਦੀਆਂ ਨੇ ਜਦੋਂ ਬੰਦਾ ਸੁਣਦਾ।
ਜਗਜੀਤ ਸਿੰਘ ਡੱਲੇਵਾਲ ਪੰਤਾਲਵੇਂ ਦਿਨ ਮਰਨ ਵਰਤ ਦੇ ਵਿੱਚ ਮੌਜੂਦ ਨੇ। ਪਿਛਲੇ ਦਿਨੀ ਜਦੋਂ ਉਹਨਾਂ ਨੇ ਲੋਕਾਂ ਦਾ ਇਕੱਠ ਸੱਦਿਆ ਸੱਦਿਆ ਸੀਗਾ ਤਾਂ ਬੜਾ ਵੱਡਾ ਜਨ ਸੈਲਾਬ, ਲੋਕਾਂ ਦਾ, ਕਿਸਾਨਾਂ ਦਾ ਹੜ੍ਹ ਜਗਜੀਤ ਸਿੰਘ ਡੱਲੇਵਾਲ ਦੇ ਵੱਲ ਗਿਆ ਸੀ, ਕਿਉਂਕਿ ਪੰਜਾਬੀ ਜਿਹੜੇ ਨੇ ਇਹ ਕਦੇ ਗਦਾਰ ਨਹੀਂ ਹੁੰਦੇ, ਪੰਜਾਬੀ ਕਦੇ ਪਿੱਠ ਨਹੀਂ ਦਿਖਾਉਂਦੇ, ਪੰਜਾਬੀ ਕਦੇ ਪਿੱਛੇ ਨਹੀਂ ਹਟਦੇ। ਪੰਜਾਬ ਹਮੇਸ਼ਾ ਜੂਝਦਾ ਰਿਹਾ, ਅੱਜ ਵੀ ਜੂਝ ਰਿਹਾ। ਕੁਝ ਲੋਕ ਕਹਿੰਦੇ ਨੇ, ਖਾਸ ਕਰ ਬੀਜੇਪੀ ਵਾਲੇ, ਕਿ ਪੰਜਾਬ ਨੂੰ ਹੀ ਹਮੇਸ਼ਾ ਤਕਲੀਫ ਕਿਉਂ ਹੁੰਦੀ ਹੈ? ਪਹਿਲੇ ਤਿੰਨ ਖੇਤੀ ਕਾਨੂੰਨਾਂ ਵੇਲੇ ਵੀ ਪੰਜਾਬ ਦੀ ਪੂਛ ਨੂੰ ਅੱਗ ਲੱਗੀ ਸੀ ਤੇ ਹੁਣ ਵੀ ਪੰਜਾਬ ਹੀ ਕਿਉਂ ਬੋਲ ਰਿਹਾ? ਤਾਂ ਪੰਜਾਬ ਕਹਿੰਦਾ ਹੈ ਕਿ ਜਦੋਂ ਇੱਥੇ ਮੁਗਲ ਆਏ ਤੇ ਧੀਆਂ ਨੂੰ ਤੁਹਾਡੀਆਂ ਸਾਡੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਉਦੋਂ ਵੀ ਤਕਲੀਫ ਪੰਜਾਬ ਨੂੰ ਸੀ। ਪੰਜਾਬ ਅੜਦਾ ਸੀ, ਲੜਦਾ ਸੀ, ਖੜਦਾ ਸੀ, ਜੂਝਦਾ ਸੀ ਤੇ ਛਡਾਉਂਦਾ ਸੀ। ਜਦੋਂ ਅੰਗਰੇਜ਼ ਆਏ ਉਦੋਂ ਵੀ ਤਕਲੀਫ ਪੰਜਾਬ ਨੂੰ ਹੀ ਵੱਧ ਹੋਈ। ਪੰਜਾਬ ਲੜਿਆ, ਬਿਆਸੀ ਪਰਸੈਂਟ ਕੁਰਬਾਨੀਆਂ ਇਕੱਲੇ ਪੰਜਾਬ ਨੇ ਦਿੱਤੀਆਂ ਤੇ ਆਜ਼ਾਦੀ ਪੂਰੇ ਦੇਸ਼ ਨੂੰ ਮਿਲੀ। ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਗਦਰੀ ਬਾਬੇ, ਭਗਤ ਸਰਾਭੇ ਸਾਰੇ ਪੰਜਾਬ ਦੇ ਵਿੱਚੋਂ ਪੈਦਾ ਹੋਏ। ਜਿੰਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਤੇ ਫਾਂਸੀਆਂ ਹੋਈਆਂ, ਅੰਕੜਾ ਪੜ੍ਹ ਕੇ ਦੇਖ ਲਓ, ਪਤਾ ਲੱਗ ਜਾਏਗਾ ਕਿ ਪੰਜਾਬ ਨੂੰ ਹੀ ਤਕਲੀਫ ਕਿਉਂ ਹੁੰਦੀ ਹੈ। ਕਿਉਂਕਿ ਗਲਤ ਚੀਜ਼ਾਂ ਦੇ ਖਿਲਾਫ ਤਕਲੀਫ ਹੋਣ ਦੇ ਲਈ ਅੰਦਰ ਅਣਖ ਗੈਰਤ ਦਾ ਹੋਣਾ ਜ਼ਰੂਰੀ ਹੈ, ਵਰਨਾ ਥੱਲੇ ਲੱਗ ਕੇ ਤੇ ਤਲਵੇ ਚੱਟ ਕੇ ਵੀ ਕੁਝ ਲੋਕ ਜਿਉਂ ਸਕਦੇ ਨੇ। ਪੰਜਾਬ ਦੇ ਅੰਦਰ ਗੈਰਤ ਰਹੀ ਹੈ ਤੇ ਪੰਜਾਬ ਦੇ ਅੰਦਰ ਗੈਰਤ ਇੱਥੋਂ ਦੇ ਇਤਿਹਾਸ ਰਾਹੀਂ, ਇੱਥੋਂ ਦੇ ਸੱਭਿਆਚਾਰ ਰਾਹੀਂ ਆਈ ਹੈ, ਕਿਉਂਕਿ ਜਿੰਨੇ ਵੀ ਹਮਲਾਵਰ ਆਏ ਉਹ ਪੰਜਾਬ ਰਾਹੀਂ ਆਏ ਔਰ ਪੰਜਾਬ ਪਹਿਲਾਂ ਟਕਰਾਉਂਦਾ ਰਿਹਾ, ਪੰਜਾਬ ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਲੜਦਾ ਰਿਹਾ। ਪੰਜਾਬ ਦੇ ਅੰਦਰ ਲੜਾਕੂ ਜਜ਼ਬਾ ਪੈਦਾ ਹੋਇਆ ਔਰ ਸਭ ਤੋਂ ਵੱਧ ਪਾਣ ਗੁਰੂ ਸਾਹਿਬਾਨਾਂ ਨੇ ਚਾੜੀ। ਗੁਰੂ ਨਾਨਕ ਦੇਵ ਸਾਹਿਬ ਨੇ ਜਦੋਂ ਬਾਬਰ ਦੇ ਨਾਲ ਲੋਹਾ ਲਿਆ, ਬਾਬਰ ਨੂੰ ਮੂੰਹ ਤੇ ਜਾਬਰ ਕਿਹਾ, ਪਾਪ ਦੀ ਜੰਜ ਲੈ ਕਾਬਲੋ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਦੋਵੇਂ ਛੁਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਜਦੋਂ ਗੁਰੂ ਨਾਨਕ ਸਾਹਿਬ ਹੋਰਾਂ ਨੇ ਸਿੱਧੀਆਂ ਵੰਗਾਰਾਂ ਪਾਈਆਂ ਹਕੂਮਤਾਂ ਨੂੰ, ਭਾਵੇਂ ਜੇਲ੍ਹਾਂ ਵੀ ਕੱਟੀਆਂ ਉਹਨਾਂ ਹਕੂਮਤਾਂ ਦੀਆਂ, ਤੇ ਫਿਰ ਉਹ ਵਿਰਾਸਤ ਅੱਗੇ ਗੁਰੂ ਹਰਗੋਬਿੰਦ ਸਾਹਿਬ ਤੱਕ ਆਈ। ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਉਹਨਾਂ ਨੇ ਚਲਾਈਆਂ, ਛੇ ਜੰਗਾਂ ਲੜੀਆਂ ਧੱਕੇ ਜ਼ਬਰ ਜ਼ੁਲਮ ਦੇ ਖਿਲਾਫ ਉਹਨਾਂ ਰਾਜਿਆਂ ਦੇ ਨਾਲ, ਤੇ ਫਿਰ ਉਹ ਵਿਰਾਸਤ ਚਲਦੀ ਚਲਦੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਤੱਕ ਆਈ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਧੱਕੇ ਜ਼ਬਰ ਜ਼ੁਲਮ ਦੇ ਨਾਲ ਵੱਡੀ ਟੱਕਰ ਲਈ, ਆਪਣੇ ਛੋਟੇ-ਛੋਟੇ ਸਾਹਿਬਜ਼ਾਦਿਆਂ ਤੇ ਆਪਣੀ ਮਾਤਾ ਤੱਕ, ਪਿਤਾ ਤੋਂ ਲੈ ਕੇ ਪੂਰਾ ਪਰਿਵਾਰ ਉਹਨਾਂ ਨੇ ਵਾਰਿਆ।
ਤਾਂ ਫਿਰ ਉੱਥੋਂ ਪਾਣ ਚੜ੍ਹੀ ਹੈ ਪੰਜਾਬ ਨੂੰ, ਤੇ ਉਹ ਪਾਣ ਅੱਗੇ ਫਿਰ ਬੰਦਾ ਬਹਾਦਰ ਰਾਹੀਂ ਉਦੋਂ ਅੱਗੇ ਵਧੀ ਜਦੋਂ ਬੰਦਾ ਬਹਾਦਰ ਨੇ ਪਹਿਲਾਂ ਤਾਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਖਾਲਸਾ ਰਾਜ ਸਥਾਪਿਤ ਕੀਤਾ, ਜ਼ਮੀਨਾਂ ਲੋਕਾਂ ਦੇ ਵਿੱਚ ਵੰਡੀਆਂ, ਵੱਡੇ ਵੱਡੇ ਜ਼ਗੀਰਦਾਰਾਂ ਤੋਂ ਖੋਹ ਕੇ ਬੰਦਾ ਬਹਾਦਰ ਜੀ ਨੇ ਲੱਖਾਂ ਕਿੱਲੇ ਜ਼ਮੀਨ ਆਮ ਲੋਕਾਂ ਦੇ ਵਿੱਚ ਵੰਡੀ। ਤੇ ਫਿਰ ਬੰਦਾ ਬਹਾਦਰ ਤੋਂ ਗਾਂਹ ਇਹ ਲੜਾਈ ਗਦਰੀ ਬਾਬਿਆਂ ਤੇ ਸ਼ਹੀਦ ਭਗਤ ਸਿੰਘ ਹੋਰਾਂ ਤੱਕ ਆਉਂਦੀ ਹੈ। ਤਾਂ ਫਿਰ ਜਿੱਦਾਂ ਉਹ ਸਾਡੇ ਸੂਰੇ ਯੋਧੇ ਹੱਸ ਹੱਸ ਕੇ ਫਾਂਸੀਆਂ ਦੇ ਤਖਤਿਆਂ ਤੇ ਚੜ੍ਹੇ, ਤਾਂ ਉਹ ਇਤਿਹਾਸ ਦੀ ਪਾਣ ਸਾਡੇ ਉੱਪਰ ਹੈ। ਇਸੇ ਕਰਕੇ ਪੰਜਾਬ ਨੂੰ ਵੱਧ ਤਕਲੀਫ ਹੈ। ਹੁਣ ਇੱਕ ਹੋਰ ਬਿਆਨ ਆਇਆ ਕਾਂਗਰਸ ਦੀ ਵੱਡੀ ਆਗੂ ਪ੍ਰਿਯੰਕਾ ਗਾਂਧੀ ਦਾ। ਪ੍ਰਿਯੰਕਾ ਗਾਂਧੀ ਨੇ ਵੀ ਬਿਆਨ ਦਿੱਤਾ ਡੱਲੇਵਾਲ ਦੇ ਹੱਕ 'ਚ। ਉਹ ਕਹਿੰਦੀ ਚੁਤਾਲੀ ਪੰਤਾਲੀ ਦਿਨ ਹੋ ਗਏ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ, ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ, ਕੇਂਦਰ ਸਰਕਾਰ ਨੂੰ ਕੋਈ ਫਿਕਰ ਨਹੀਂ, ਕੇਂਦਰ ਸਰਕਾਰ ਸਾਰ ਤੱਕ ਨਹੀਂ ਲੈ ਰਹੀ। ਇਹ ਕਿਹੋ ਜਿਹੀ ਹਕੂਮਤ ਹੈ? ਗੱਲ ਪ੍ਰਿਯੰਕਾ ਗਾਂਧੀ ਨੇ ਠੀਕ ਤੇ ਕਰਾਰੀ ਬੋਲੀ ਹੈ, ਪਰ ਬੋਲ ਹੁਣ ਮੈਂ ਵੀ ਕਰਾਰੀ ਦੇਣੀ ਹੈ। ਜੇਕਰ ਰਾਜ ਕਾਂਗਰਸ ਦਾ ਹੁੰਦਾ ਤੇ ਹੋਣਾ ਫਿਰ ਵੀ ਇਹੀ ਕੁਛ ਸੀ, ਕਿਉਂਕਿ ਪਾਰਟੀਆਂ ਦੇ ਨਾਂ ਤੇ ਟੈਗ ਵੱਖਰੇ ਨੇ, ਵਿਚਾਰਧਾਰਾ ਨਹੀਂ। ਇਹਨਾਂ ਦੇ ਪਿੱਛੇ, ਸਾਰੀਆਂ ਦੇ ਪਿੱਛੇ ਵੱਡੇ ਸਰਮਾਏਦਾਰ ਨੇ, ਕਿਉਂਕਿ ਜਿਹੜਾ ਰਾਜ ਪ੍ਰਬੰਧ ਦੀ ਕਿਸਮ ਹੈ ਉਹ ਪੂੰਜੀਵਾਦ ਹੈ। ਪੂੰਜੀਵਾਦ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਰਾਜ ਕਰਨਗੀਆਂ, ਉਹਨਾਂ ਦੇ ਪਿੱਛੇ ਉਹੀ ਕੁਝ ਵੱਡੇ ਘਰਾਣੇ ਹੋਣਗੇ ਹੋਣਗੇ। ਤਾਂ ਪ੍ਰਿਯੰਕਾ ਗਾਂਧੀ ਨੇ ਇਹ ਜਿਹੜਾ ਬਿਆਨ ਦਿੱਤਾ ਹੈ, ਇਸ ਬਿਆਨ ਨੇ ਵੀ ਵੱਡੀ ਹਲਚਲ ਪੈਦਾ ਕੀਤੀ ਹੈ, ਕਿਉਂਕਿ ਪ੍ਰਿਯੰਕਾ ਗਾਂਧੀ ਇੱਕ ਵੱਡੀ ਕਾਂਗਰਸ ਨੇਤਾ, ਉਹਦੇ ਬਿਆਨ ਨੂੰ ਮੀਡੀਆ ਨੇ ਵੀ ਚੱਕਿਆ। ਗੱਲ ਵੀ ਖੈਰ ਉਹਨੇ ਸਹੀ ਕਹੀ ਹੈ, ਭਾਵੇਂ ਇਸੇ ਲਈ ਕਹੀ ਹੈ ਕਿ ਉਹਨਾਂ ਦਾ ਰਾਜ ਨਹੀਂ। ਜਦੋਂ ਉਹਨਾਂ ਦਾ ਰਾਜ ਸੀ ਤਾਂ ਜਿਹੜੀਆਂ ਨੀਤੀਆਂ ਅੱਜ ਮੋਦੀ ਸਾਹਿਬ ਹੋਰੀ ਲਾਗੂ ਕਰ ਰਹੇ ਨੇ ਨਾ, ਇਹ ਨੀਤੀਆਂ ਕਾਂਗਰਸ ਦੇ ਰਾਜ 'ਚ ਹੀ ਆਈਆਂ ਸੀ। ਔਰ ਜਿਹੜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਜੈ ਜੈਕਾਰ ਹੋ ਰਹੀ ਹੈ ਨਾ, sorry to say, doctor Manmohan Singh ਨੇ ਇਹ ਨੀਤੀਆਂ ਲੈ ਕੇ ਆਂਦੀਆਂ ਸੀ। ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਨਰਸੀਮਾ ਰਾਓ ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਫਾਈਨਾਂਸ ਮਿਨਿਸਟਰ ਆਫ ਇੰਡੀਆ ਬਣਾਇਆ ਗਿਆ, ਉਦੋਂ ਉਹਨਾਂ ਨੇ ਇਹ ਨੀਤੀਆਂ ਲੈ ਕੇ ਆਂਦੀਆਂ ਤੇ ਫਿਰ ਡਬਲਯੂ ਟੀ ਓ ਦੀਆਂ ਨੀਤੀਆਂ ਨੂੰ ਧੜਾ ਧੜ ਭਾਰਤ ਦੇ ਵਿੱਚ ਲਾਗੂ ਕੀਤਾ ਗਿਆ। ਡਾਕਟਰ ਮਨਮੋਹਨ ਸਿੰਘ ਜੀ ਡਬਲਯੂ ਬੀ ਦੇ ਅਧਿਕਾਰੀ ਵੀ ਰਹੇ ਨੇ, ਵਰਲਡ ਬੈਂਕ ਦੇ। ਤਾਂ ਮਨਮੋਹਨ ਸਿੰਘ ਜੀ ਉਹਨਾਂ ਤੋਂ ਹੀ ਇਹ ਨੀਤੀਆਂ ਜਿਹੜੀਆਂ ਨੇ ਉਹ ਸ਼ੁਰੂ ਹੋਈਆਂ, ਲਾਗੂ ਹੋਣੀਆਂ ਵੀ ਸ਼ੁਰੂ ਹੋਈਆਂ। ਤੇ ਫਿਰ ਜਦੋਂ ਉਹ ਪ੍ਰਧਾਨ ਮੰਤਰੀ ਬਣਦੇ ਨੇ ਦੋ ਹਜ਼ਾਰ ਚਾਰ ਚ, ਤਾਂ ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਲਗਾਤਾਰ ਦਸ ਸਾਲ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ ਤੇ ਇਹੋ ਨੀਤੀਆਂ ਚੱਲਦੀਆਂ ਰਹੀਆਂ ਨੇ। ਤਾਂ ਫਿਰ ਅੱਜ ਉਹੀ ਨੀਤੀਆਂ ਨੂੰ ਬੀਜੇਪੀ ਅੱਗੇ ਵਧਾ ਰਹੀ ਹੈ। ਜਦੋਂ ਬੀਜੇਪੀ ਦੀ ਸਰਕਾਰ ਨਹੀਂ ਸੀ ਤਾਂ ਬੀਜੇਪੀ ਕਹਿੰਦੀ ਸੀ ਕਿ ਇਹ ਨੀਤੀਆਂ ਗਲਤ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ, ਆਹ ਹੋਣਾ ਚਾਹੀਦਾ, ਵਾਹ ਹੋਣਾ ਚਾਹੀਦਾ। ਪਰ ਕਾਂਗਰਸ ਉਦੋਂ ਲਾਗੂ ਕਰ ਰਹੀ ਸੀ ਤੇ ਅੱਜ ਕਾਂਗਰਸ ਦੀ ਸੱਤਾ ਨਹੀਂ ਹੈ, ਬੀਜੇਪੀ ਦੀ ਸਰਕਾਰ ਹੈ। ਅੱਜ ਬੀਜੇਪੀ ਉਹੀ ਨੀਤੀਆਂ ਲਾਗੂ ਕਰ ਰਹੀ ਹੈ ਤੇ ਅੱਜ ਕਾਂਗਰਸ ਰੋਕ ਰਹੀ ਹੈ। ਹੁਣ ਤੁਸੀਂ ਦੱਸ ਦਿਓ ਯਾਰ, ਤੁਹਾਨੂੰ ਕੀ ਲੱਗਦਾ ਹੈ ਕੌਣ ਕਿਹਨੂੰ ਕਿਵੇਂ ਬੇਵਕੂਫ ਬਣਾ ਰਿਹਾ ਹੈ? ਦੇਖੋ, ਉਹ ਸਾਰੇ ਇਕੱਠੇ ਨੇ। ਬੇਵਕੂਫ ਕਿਹਨੂੰ ਬਣਾਇਆ ਜਾ ਰਿਹਾ? ਸਾਨੂੰ। ਕਦੋਂ ਤੋਂ? ਸਦੀਆਂ ਤੋਂ ਯਾਰ, ਰਾਜਿਆਂ ਦੇ ਵੇਲੇ ਤੋਂ, ਰਾਜਿਆਂ ਦੇ ਵੇਲੇ ਤੋਂ ਅੰਗਰੇਜ਼ਾਂ ਦੇ ਵੇਲੇ ਤੱਕ, ਤੇ ਫਿਰ ਅੱਜ ਉੱਨੀ ਸੌ ਸੰਤਾਲੀ ਤੋਂ ਬਾਅਦ ਕਾਲੇ ਅੰਗਰੇਜ਼ਾਂ ਦੇ ਵੇਲੇ ਤੱਕ। ਸੋ ਤੁਸੀਂ ਕੀ ਕਹੋਗੇ? ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।